ਜਾਣਾ।
ਠੀਕ ਹੈ ਜੀ।
ਤੇ ਇਹ ਵਾਲਾ ਨਵਾਂ ਫੈਬਰਿਕ ਆ ਰਿਹਾ।
ਓਕੇ।
ਮਲਮਲ ਚੰਦੇਰੀ, ਤੇ ਇਹ ਸਾਰਾ ਦੇ ਉੱਪਰ ਵਰਕ ਆਣਾ। ਤੇ ਇਹਦੇ ਵਿੱਚ ਆ ਦੇਖੋ, ਆ ਸਾਰੇ ਇਸ ਟਾਈਪ ਦੀਆਂ ਆਈਟਮਾਂ ਨੇ, ਸਾਰੀਆਂ ਫੈਂਸੀ ਡਿਜ਼ਾਈਨਰ ਜੋ ਅੱਜ ਕੱਲ੍ਹ ਦੀ ਕਲੈਕਸ਼ਨ ਹੈ ਇਹ ਵਾਲੀ।
ਬੋਲ ਹਾਂਜੀ।
ਆਹ ਲਓ, ਬਾਕੀ ਇਸ ਟਾਈਪ ਦੀਆਂ ਆਈਟਮਾਂ ਮਿਲ ਜਾਣੇ ਆਪਣੇ ਕੋਲ। ਇਹ ਪ੍ਰੋਪਰ ਸਾਰਾ ਹੈਂਡ ਦਾ ਕੰਮ ਆਣਾ ਭਾਜੀ।
ਠੀਕ ਆ ਜੀ। ਓਕੇ ਵੀਰੇ।
ਤੇ ਆ ਲਓ, ਇਸ ਟਾਈਪ ਦੀ ਵਾਧੂ ਆਈਟਮ ਹੁੰਦੀ ਹੈ ਆਪਣੇ ਕੋਲ।
ਠੀਕ ਆ ਜੀ।
ਲਓ ਜੀ, ਕਰਨ ਲੱਗੇ ਆ ਪਲੇਨ ਫੈਬਰਿਕ ਤੋਂ।
ਓਕੇ ਵੀਰੇ।
ਆਪਣੇ ਕੋਲ ਹਰ ਤਰ੍ਹਾਂ ਦੇ ਪਲੇਨ ਫੈਬਰਿਕ ਮਿਲ ਜਾਣੇ ਨੇ, ਪਿਓਰ ਕਰੇਬ, ਨੈਚੁਰਲ ਕਰੇਬ ਹੋ ਗਈ ਤੇ ਔਰਗੈਂਜ਼ਾ ਹੋ ਗਿਆ ਪਿਓਰ ਵਾਲਾ।
ਓਕੇ ਵੀਰੇ।
ਜਿੱਦਾਂ ਦਾ ਮਰਜ਼ੀ ਡਰੈਸ ਮਟੀਰੀਅਲ ਲੈ ਲਓ, ਪਲੇਨ ਫੈਬਰਿਕ ਲੈ ਲਓ। ਆ ਦੇਖੋ, ਆ ਸਾਰਾ ਪਲੇਨ ਫੈਬਰਿਕ ਲੱਗਿਆ ਹੋਇਆ ਜੀ ਆਪਣੇ ਕੋਲ। ਮੈਂ ਸੀਆਰਾਮ ਦੇ ਆਣੇ ਨੇ, ਮੁਫਤਲਾਲ ਦੇ ਆਣੇ ਨੇ ਆਪਣੇ ਕੋਲ। ਜਿਹੋ ਜਿਹੀ ਮਰਜ਼ੀ ਕੁਆਲਿਟੀ ਲੈ ਲਓ ਆਪਣੇ ਕੋਲੋਂ।
ਠੀਕ ਆ ਜੀ।
ਆ ਲਓ, ਵਾਈਟ ਮਿਲ ਜਾਣੇ ਨੇ, ਕਲਰ ਮਿਲ ਜਾਣੇ ਨੇ।
ਲਓ ਜੀ, ਆਹ ਕੁੜਤੇ ਪਜਾਮੇ ਆ ਗਏ।
ਹਾਂ, ਲੱਗੇ ਆ 600 ਰੁਪਏ ਦਾ ਸੂਟ ਆਣਾ, ਪਿਓਰ ਕਾਟਨ ਦਾ ਸੂਟ ਆਣਾ, ਸਾਰਾ ਥ੍ਰੈਡ ਦਾ ਕੰਮ ਆਣਾ ਦੇਖੋ।
ਓਕੇ ਵੀਰੇ।
ਤੇ ਇਹਦੇ ਮੰਨ ਲਓ ਆ ਦੁਪੱਟੇ ਤੇ ਕੱਟ ਵਰਕ ਬਣਿਆ ਹੋਇਆ, ਫੋਰ ਸਾਈਡ ਕੰਮ ਆਣਾ, ਦੁਪੱਟਾ ਆਣਾ ਪਿਓਰ ਮਸਲੀਨ ਦਾ।
ਠੀਕ ਆ ਜੀ। ਓਕੇ।
ਲੋ ਜੀ, ਇਹ ਵਾਲਾ ਰੇਟ ਭਾਜੀ ਕਿਤੋਂ ਨਹੀਂ ਮਿਲ ਸਕਦਾ ਕਿ 600 ਰੁਪਏ ਦਾ ਸੂਟ ਹੈ। ਆ ਲੋ ਜੀ, ਜੋ ਮੈਂ ਤੁਹਾਨੂੰ ਹੁਣ ਦਿਖਾਉਣ ਲੱਗੇ ਨਾ ਜੀ, ਪਿਓਰ ਹੈਂਡ ਦੇ ਕੰਮ ਆਣੇ ਨੇ, ਪੂਰਾ ਦਬਕੇ ਦਾ ਕੰਮ ਆਣਾ, ਪੂਰੇ ਫਰੰਟ ਤੇ ਕੰਮ ਆਣਾ, ਇਦਾਂ ਹੀ ਕੰਮ ਬਾਜ਼ੂ ਤੇ ਆਣਾ।
ਲਓ ਜੀ, ਇਹ ਹੈਂਡ ਵਰਕ। ਠੀਕ ਆ ਵੀਰੇ।
ਤੇ ਇਹ ਵਾਲੀ ਆਣੀ ਹੈ ਪਿਓਰ ਖੀਨ ਖਾਬ ਦੀ ਸਲਵਾਰ, ਤੇ ਸਲਵਾਰ ਤੇ ਵੀ ਇਦਾਂ ਕੰਮ ਬਣਿਆ ਹੋਊਗਾ, ਸਾਰਾ ਹੈਂਡ ਦਾ ਕੰਮ।
ਓਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮੋਹਾਲੀ ਤੇ ਅੱਜ ਤੁਹਾਨੂੰ ਸ਼ਹਿਰ ਮੋਹਾਲੀ ਇੱਕ ਬਹੁਤ ਹੀ ਸਸਤੇ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਜਾਂਦੇ ਹਾਂ, ਜਿੱਥੋਂ ਤੁਹਾਨੂੰ ਜਿਹੜੇ ਲੇਡੀ ਸੂਟ ਹੋ ਗਏ ਨਾ, ਪਲੇਨ ਫੈਬਰਿਕ ਬਹੁਤ ਹੀ ਘੱਟ ਰੇਟਾਂ 'ਤੇ ਮਿਲ ਜੂ। ਤੇ ਇੱਥੋਂ ਤੁਸੀਂ ਜੈਂਟਸ ਦੀ ਹਰ ਤਰ੍ਹਾਂ ਦੀ ਕਲੈਕਸ਼ਨ ਲੈ ਸਕਦੇ ਹੋ, ਜਿਵੇਂ ਕੋਟ ਪੈਂਟ ਦਾ ਕੱਪੜਾ ਹੋ ਗਿਆ, ਪੈਂਟ ਸ਼ਰਟ ਦਾ ਹੋ ਗਿਆ ਨਾ, ਜਾਂ ਹੋਰ ਵੀ ਜਿਹੜੀ ਕਲੈਕਸ਼ਨ ਤੁਹਾਨੂੰ ਬਹੁਤ ਮਾਰਕੀਟ ਤੋਂ ਬਹੁਤ ਹੀ ਘੱਟ ਰੇਟ 'ਤੇ ਮਿਲ ਜੂ। ਤੇ ਆਪਾਂ ਪਹੁੰਚੇ ਹਾਂ ਫੈਸ਼ਨ ਇੰਸਟਾ ਸ਼ਹਿਰ ਮੋਹਾਲੀ। ਪ੍ਰੋਪਰ ਐਡਰੈਸ ਵੀ ਮੈਂ ਤੁਹਾਨੂੰ ਦੱਸੂਗਾ ਤੁਸੀਂ ਕਿਵੇਂ ਸ਼ੌਪ 'ਤੇ ਪਹੁੰਚਣਾ। ਬਾਕੀ ਤੁਹਾਡੇ ਨਾਲ ਕੰਟੈਕਟ ਨੰਬਰ ਜਿਹੜਾ ਆਪਾਂ ਉਹ ਸਾਰਾ ਸ਼ੇਅਰ ਕਰਾਂਗੇ, ਹਨਾ। ਸੋ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰੀ ਅੱਜ ਆਪਾਂ ਜਿਹੜੀ ਕਲੈਕਸ਼ਨ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਇਸ ਸ਼ਾਪ ਦੀ ਲੋਕੇਸ਼ਨ ਪੈ ਜਾਂਦੀ ਆ ਮੋਹਾਲੀ ਹੋਮਲੈਂਡ ਦੇ ਬਿਲਕੁਲ ਨੇੜੇ ਹੈ ਨਾ। ਤੇ ਇੱਧਰ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਸੋਹਾਣਾ ਤੇ ਮੋਹਾਲੀ। ਬਾਕੀ ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਂਦੇ ਹਾਂ। ਤੁਹਾਡੇ ਨਾਲ ਮੈਂ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ ਤੇ ਵੀਡੀਓ ਦਾ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਦੇਖ। ਲਓ ਜੀ, ਅੱਜ ਪਹੁੰਚੇ ਆਪਾਂ ਸ਼ਹਿਰ ਮੋਹਾਲੀ ਫੈਸ਼ਨ ਇੰਸਟਾ ਤੇ। ਤੇ ਇਹਨਾਂ ਦੀ ਜਿਹੜੇ ਸ਼ਾਪ ਦਾ ਐਡਰੈਸ ਪੈ ਜਾਂਦਾ ਸ਼ਹਿਰ ਮੋਹਾਲੀ ਸੈਕਟਰ 78 78 ਸੋਹਾਣਾ, ਠੀਕ ਆ। ਬਾਕੀ ਤੁਹਾਡੇ ਨਾਲ ਆਪਾਂ ਕੰਟੈਕਟ ਨੰਬਰ ਸਾਰਾ ਉਹ ਸ਼ੇਅਰ ਕਰ ਦਾਂਗੇ ਤੇ ਬਾਕੀ ਤੁਹਾਨੂੰ ਆਪਾਂ ਪ੍ਰੋਪਰ ਐਡਰੈਸ ਸਮਝਾ ਵੀ ਦਿੱਤਾ ਨਾ। ਤੁਸੀਂ ਹੋਮਲੈਂਡ ਕੋਲ ਆ ਕੇ ਬਾਈ ਉਹਨਾਂ ਨੂੰ ਕਾਲ ਕਰ ਸਕਦੇ ਹੋ ਨਾ। ਤੇ ਬਾਕੀ ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਂਦੇ ਹਾਂ। ਤੇ ਇੱਥੋਂ ਤੁਹਾਨੂੰ ਹਰ ਤਰ੍ਹਾਂ ਦੀ ਕਲੈਕਸ਼ਨ ਮਿਲ ਜੂ, ਜਿਵੇਂ ਲੇਡੀ ਦੀ ਹੈ ਨਾ ਹੋ ਗਈ, ਸੂਟ ਹੋ ਗਏ, ਤੇ ਜੈਂਟਸ ਦੀ ਗੱਲ ਕਰੀਏ, ਜੈਂਟਸ ਦੀ ਹਰ ਤਰ੍ਹਾਂ ਦੀ ਕਲੈਕਸ਼ਨ ਮਿਲ ਜੂ, ਜਿਵੇਂ ਕੋਟ ਪੈਂਟ ਹੋ ਗਏ, ਪੈਂਟ ਹੋ ਗਈ ਹੈ ਨਾ, ਪੱਗਾਂ ਹੋ ਗਈਆਂ, ਹਰ ਤਰ੍ਹਾਂ ਦੀ ਕਲੈਕਸ਼ਨ ਤੁਹਾਨੂੰ ਇੱਥੋਂ ਮਿਲ ਜੂ। ਤੇ ਆਪਾਂ ਪਹੁੰਚੇ ਹਾਂ ਫੈਸ਼ਨ ਇੰਸਟਾ ਮੋਹਾਲੀ। ਚੱਲਦੇ ਹਾਂ ਆਪਾਂ ਸਾਰੀ ਬਾਈ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰੇ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਹਾਂਜੀ
ਲੋ ਜੀ, ਅੱਜ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇੱਥੇ ਪਹੁੰਚਣ ਲਈ।
ਹਾਂਜੀ।
ਲੋ ਤੁਹਾਨੂੰ ਆਪਾਂ ਜੀ ਸ਼ੁਰੂਆਤ ਕਰਨ ਲੱਗੇ ਹਾਂ ਪਲੇਨ ਫੈਬਰਿਕ ਤੋਂ।
ਓਕੇ ਵੀਰੇ।
ਆਪਣੇ ਕੋਲ ਹਰ ਤਰ੍ਹਾਂ ਦੇ ਪਲੇਨ ਫੈਬਰਿਕ ਮਿਲ ਜਾਣੇ ਨੇ, ਪਿਓਰ ਕਰੇਬ, ਨੈਚੁਰਲ ਕਰੇਬ ਹੋ ਗਈ ਤੇ ਔਰਗੈਂਜ਼ਾ ਹੋ ਗਿਆ ਪਿਓਰ ਵਾਲਾ।
ਓਕੇ ਵੀਰੇ।
ਜਿੱਦਾਂ ਦਾ ਮਰਜ਼ੀ ਡਰੈਸ ਮਟੀਰੀਅਲ ਲੈ ਲਓ, ਪਲੇਨ ਫੈਬਰਿਕ ਲੈ ਲਓ। ਆ ਦੇਖੋ, ਆ ਸਾਰਾ ਪਲੇਨ ਫੈਬਰਿਕ ਲੱਗਿਆ ਹੋਇਆ ਜੀ ਆਪਣੇ ਕੋਲ, ਉੱਪਰ ਵੈਲਵਟ ਆ ਗਈ।
ਠੀਕ ਹੈ ਜੀ।
ਤੇ ਇਹ ਵਾਲੇ ਆ ਗਏ ਸਾਰੇ ਫੈਬਰਿਕ ਲੱਗੇ ਹੋਏ ਨੇ।
ਹਾਂਜੀ
ਤੇ ਦਿਖਾਉਣ ਦਾ ਭਾਜੀ ਆਪਣੇ ਕੋਲ ਇੰਨਾ ਟਾਈਮ ਨਹੀਂ ਹੈਗਾ, ਆਪਣੇ ਕੋਲ ਵੈਰਾਈਟੀ ਹੁੰਦੀ ਆ ਬਹੁਤ ਜ਼ਿਆਦਾ ਪਲੇਨ ਦੀ।
ਹਾਂਜੀ।
ਆ ਲੱਗਿਆ ਹੋਇਆ ਸਾਰਾ ਪਲੇਨ ਫੈਬਰਿਕ।
ਠੀਕ ਹੈ ਵੀਰੇ। ਲਓ ਜੀ, ਆਹ ਪਲੇਨ ਸਾਰਾ ਫੈਬਰਿਕ।
ਆ ਲਓ ਜੀ,
ਓਕੇ।
ਤੇ ਇਸ ਤੋਂ ਇਲਾਵਾ ਆਪਣੇ ਕੋਲ ਜੈਂਟਸ ਦੀ ਵੈਰਾਈਟੀ ਮਿਲ ਜਾਣੀ ਆ ਤੁਹਾਨੂੰ ਹਰ ਤਰ੍ਹਾਂ ਦੀ, ਕੁੜਤਾ ਪਜਾਮਾ, ਪੈਂਟ ਸ਼ਰਟ, ਪੈਂਟ ਕੋਟ ਤੇ ਫੁੱਲ ਵੈਲ ਮਿਲ ਜਾਣੀ ਆ ਹਰ ਤਰ੍ਹਾਂ ਦੀ।
ਹਾਂਜੀ। ਠੀਕ ਆ ਜੀ। ਓਕੇ।
ਪੱਗਾਂ ਵਾਲੀ ਕੁਆਲਿਟੀ ਮਿਲ ਜਾਣੀ ਆ, ਕੈਮੀਕਲ ਵਧੀਆ, ਨਾਨ ਕੈਮੀਕਲ ਮਿਲ ਜਾਣੀ ਆ।
ਓਕੇ।
ਤੇ ਮਾਰਕੀਟ ਨਾਲੋਂ ਰੇਟ ਭਾਜੀ ਆਪਣਾ ਬਹੁਤ ਘੱਟ ਹੋਣਾ।
ਓਕੇ।
ਤੇ ਇਹ ਵਾਲੇ ਆਣੇ ਨੇ ਕੁੜਤੇ ਪਜਾਮੇ, ਸੀਆਰਾਮ ਦੇ ਆਣੇ ਨੇ, ਮੁਫਤਲਾਲ ਦੇ ਆਣੇ ਨੇ ਆਪਣੇ ਕੋਲ। ਜਿਹੋ ਜਿਹੀ ਮਰਜ਼ੀ ਕੁਆਲਿਟੀ ਲੈ ਲਓ ਆਪਣੇ ਕੋਲੋਂ।
ਠੀਕ ਆ ਜੀ।
ਆਹ ਲਓ, ਵਾਈਟ ਮਿਲ ਜਾਣੇ ਨੇ, ਕਲਰ ਮਿਲ ਜਾਣੇ ਨੇ, ਪੈਂਟ ਕੋਟ ਦੀ ਕੁਆਲਿਟੀ ਮਿਲ ਜਾਣੀ ਹੈ।
ਲਓ ਜੀ, ਆਹ ਕੁੜਤੇ ਪਜਾਮੇ ਆ ਗਏ। ਓਕੇ ਵੀਰੇ।
ਆਹ ਲਓ, ਇੱਕ ਜਗ੍ਹਾ ਤੋਂ ਭਾਜੀ ਆਪਾਂ ਤੁਹਾਨੂੰ ਸਭ ਕੁਝ ਦੇ ਸਕਦੇ ਹਾਂ ਬਹੁਤ ਘੱਟ ਰੇਟਾਂ ਤੇ।
ਠੀਕ ਆ ਜੀ। ਹਾਂਜੀ, ਇੱਕੋ ਸੱਤ ਮੰਨ ਲਓ ਕਿ ਇੱਕੋ ਛੱਤ ਥੱਲੇ ਸਭ ਕੁਝ ਮਿਲ ਜੂ।
ਹਾਂਜੀ, ਬਹੁਤ ਘੱਟ ਰੇਟਾਂ ਤੇ ਆਪਾਂ।
ਠੀਕ ਆ ਜੀ।
ਤੇ ਇਸ ਤੋਂ ਇਲਾਵਾ ਆਪਾਂ ਤੁਹਾਨੂੰ ਹੁਣ ਲੇਡੀਜ਼ ਕਲੈਕਸ਼ਨ ਦਿਖਾਉਣ ਲੱਗੇ ਆ ਤੇ ਆਪਣਾ ਉੱਪਰ ਵਾਲਾ ਪੋਰਸ਼ਨ ਤੇ ਨੀਚੇ ਦਿਖਾਉਣ ਲੱਗਿਆ ਤੁਹਾਨੂੰ ਭਾਜੀ।
ਹਾਂਜੀ। ਠੀਕ ਆ, ਹੁਣ ਆਪਾਂ ਸੂਟ ਦਿਖਾਵਾਂਗੇ ਜੀ।
ਹਾਂਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣ ਲੱਗੇ ਆ।
ਠੀਕ ਆ ਜੀ। ਹਾਂਜੀ ਬਾਈ ਜੀ, ਲੇਡੀਜ਼ ਕੀ ਕਲੈਕਸ਼ਨ ਆ ਗਈ?
ਲੋ ਭਾਜੀ, ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਵੈਰਾਈਟੀ ਆਪਣੇ ਕੋਲ। ਇੱਕ ਤਾਂ ਇਸ ਟਾਈਪ ਦੇ ਆਉਂਦੇ ਨੇ ਚਿਕਨ ਦੀ ਆਈਟਮਾਂ, ਤੇ ਇਹਦੇ ਵਿੱਚ ਵੀ ਆਪਣੇ ਕੋਲ ਬਹੁਤ ਕੁਝ ਮਿਲ ਜਾਣਾ।
ਓਕੇ ਵੀਰੇ। ਠੀਕ ਆ ਜੀ।
ਤੇ ਇਹ ਵਾਲਾ ਨਵਾਂ ਫੈਬਰਿਕ ਆ ਰਿਹਾ, ਮਲਮਲ ਚੰਦੇਰੀ, ਤੇ ਇਹ ਸਾਰਾ ਦੇ ਉੱਪਰ ਵਰਕ ਆਣਾ।
ਓਕੇ।
ਤੇ ਇਹਦੇ ਵਿੱਚ ਆ ਦੇਖੋ, ਆ ਸਾਰੇ ਇਸ ਟਾਈਪ ਦੀਆਂ ਆਈਟਮਾਂ ਨੇ, ਸਾਰੀਆਂ ਫੈਂਸੀ ਡਿਜ਼ਾਈਨਰ ਜੋ ਅੱਜ ਕੱਲ੍ਹ ਦੀ ਕਲੈਕਸ਼ਨ ਹੈ ਇਹ ਵਾਲੀ। ਤੇ ਇਸ ਤੋਂ ਇਲਾਵਾ ਤੁਹਾਨੂੰ ਸੂਟ 'ਚ ਮੈਂ ਦਿਖਾਉਣ ਲੱਗਿਆ, ਆ ਜਾਓ।
ਠੀਕ ਆ ਜੀ। ਹਾਂਜੀ।
ਆ ਲਓ,
ਤੇ ਹੁਣ ਤੁਹਾਨੂੰ ਆਪਾਂ ਸੂਟ ਦਿਖਾਉਂਦੇ ਸਾਰੇ, ਹਨਾ।
ਆ ਲਓ ਜੀ, ਇਹ ਸਾਰੀ ਆਪਣੀ ਭਾਜੀ ਰੈਡੀ ਹੁੰਦੀ ਆ ਕਲੈਕਸ਼ਨ।
ਓਕੇ ਵੀਰੇ।
ਆ ਲਓ, ਇੱਕ ਤੋਂ ਇੱਕ ਡਿਜ਼ਾਈਨ ਬਣਦਾ ਆਪਣੇ ਕੋਲ, ਸਾਰੇ ਇੰਸਟਾਗ੍ਰਾਮ ਵਾਲੇ ਜੋ ਵੀ ਚੱਲਦੇ ਆ। ਇਹ ਪਿਓਰ ਮਸਲੀਨ ਆਣੀ ਹੈ।
ਲਓ ਜੀ।
ਆ ਲਓ ਜੀ, ਇਹ ਆਣੀ ਹੈ ਇਹਦੀ ਪਿੱਕ, ਇਹ ਆਣਾ ਇਹਦੇ ਬਾਜ਼ੂ ਤੇ ਕੰਮ ਜੀ।
ਠੀਕ ਆ ਜੀ।
ਆ ਲਓ ਜੀ, ਰੇਟ ਮਾਰਕੀਟ ਨਾਲੋਂ ਭਾਜੀ ਬਹੁਤ ਘੱਟ ਆਉਣੇ ਆਪਣੇ।
ਓਕੇ।
ਆ ਲਓ, ਇਹ ਆਣੀ ਹੈ ਪਿਓਰ ਲੀਲਨ ਜੀ। ਇਹ ਸਾਰੇ ਪਫ ਦੇ ਕੰਮ ਬਣੇ ਹੋਏ ਆ ਇਹ ਵਾਲੇ।
ਠੀਕ ਆ ਜੀ।
ਆ ਲਓ, ਇੱਕ ਇਹ ਵਾਲੇ ਆਣੇ ਪਾਰਟੀ ਵੇਅਰ, ਇਹ ਵੀ ਸਾਰੇ ਆਪਣੀ ਰੈਡੀ ਹੁੰਦੇ ਆ ਪੀਸ, ਦੁਪੱਟੇ ਤੇ ਵੀ ਨਾਲ ਕੰਮ ਆਣਗੇ।
ਓਕੇ। ਠੀਕ ਆ ਜੀ। ਹਾਂਜੀ।
ਆ ਲਓ ਜੀ, ਤੇ ਹੈਵੀ ਕੰਮ ਬਣਦੇ ਆਪਣੇ ਪਿਓਰ ਔਰਗੈਂਜ਼ਾ ਦੇ ਉੱਪਰ।
ਓਕੇ।
ਆ ਲਓ, ਲਓ ਜੀ, ਇਹ ਦੁਪੱਟੇ ਤੇ ਕੰਮ ਆਉਣਾ।
ਲਓ ਜੀ, ਆਹ ਦੁਪੱਟਾ ਆ ਗਿਆ ਨਾਲ ਇਹਦੇ।
ਆ ਲਓ, ਰੇਂਜ ਭਾਜੀ ਆਪਣੇ ਕੋਲ ਹਰ ਤਰ੍ਹਾਂ ਦੀ ਮਿਲ ਜਾਂਦੀ ਹੈ, ਘੱਟ ਤੋਂ ਘੱਟ ਵੱਧ ਤੋਂ ਵੱਧ। ਆ ਲਓ, 250 ਤੋਂ ਸ਼ੁਰੂ ਹੋ ਕੇ ਮੰਨ ਲਓ 8-10 ਹਜ਼ਾਰ ਤੱਕ ਆਪਣੇ ਕੋਲ ਸੂਟ ਹੁੰਦਾ ਹੈ।
ਠੀਕ ਆ ਵੀਰੇ। ਹਾਂਜੀ। ਓਕੇ ਵੀਰੇ।
ਠੀਕ ਹੈ ਨਾ? ਜਿੱਦਾਂ ਇਹ ਪ੍ਰਿੰਟ ਆਉਂਦੇ ਨੇ, ਇਹ ਲਓ, ਇਹ 1000 ਰੁਪਏ ਦੇ ਚਾਰ ਸੂਟ ਹੈ ਆਪਣੇ ਕੋਲ, ਨਾਲ ਸੁੱਤੀ ਦੁਪੱਟਾ ਆਉਣਾ।
ਓਕੇ।
ਆ ਲਓ, ਕਲੈਕਸ਼ਨ ਹਰ ਤਰ੍ਹਾਂ ਦੀ ਮਿਲ ਜਾਣੀ ਹੈ।
1000 ਰੁਪਏ ਦੇ ਚਾਰ ਹੈ ਜੀ।
1000 ਰੁਪਏ ਦੇ ਚਾਰ ਸੂਟ ਹੈ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਿਓ।
ਠੀਕ ਆ। ਠੀਕ। ਓਕੇ।
ਤੇ ਇਹ ਵਾਲੇ ਪ੍ਰਿੰਟ ਆਣੇ ਨੇ।
ਹਾਂਜੀ।
ਲਓ, ਇਹ ਕ੍ਰਿਸ਼ ਦਾ ਮਾਲ ਆਣਾ, ਬ੍ਰਾਂਡਡ ਹੈ ਸਾਰੇ ਆਪਣੇ ਕੋਲ ਇਹ ਵਾਲੇ।
ਠੀਕ ਆ ਵੀਰੇ।
ਤੇ ਇੱਕ ਇਹ ਚੀਜ਼ ਆਣੀ ਹੈ, ਅੱਜ ਕੱਲ੍ਹ ਇਹ ਵੀ ਕਾਫੀ ਟਰੈਂਡੀ ਆਈਟਮ ਹੈ ਇਹ ਵਾਲੀ।
ਹਾਂਜੀ ਹਾਂਜੀ।
ਇਹ ਕਾਟਨ ਦੇ ਉੱਪਰ ਆਣੀ ਹੈ, ਪਿਓਰ ਕਾਟਨ ਲੀਲਨ ਕੱਪੜਾ ਚੱਲ ਰਿਹਾ, ਤੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਣਾ ਵਿਸਕੋਸ ਵਾਲਾ।
ਠੀਕ ਆ ਜੀ।
ਕੁਆਲਿਟੀ ਸਾਰੀ ਭਾਜੀ ਆਪਣੇ ਕੋਲ ਵਿਸਕੋਸ ਵਾਲੀ ਆਊਗੀ, ਪਿਓਰ ਵਾਲੀ ਕੁਆਲਿਟੀ।
ਓਕੇ।
ਹਾਂਜੀ, ਚਲੋ, ਇਹ ਦੁਪੱਟੇ ਆਣੇ ਨੇ, ਦੁਪੱਟੇ ਪੂਰੇ 2.5 ਮੀਟਰ ਆਣਗੇ, ਲੰਬੇ ਚੌੜੇ ਦੁਪੱਟੇ ਆਣੇ ਆ।
ਠੀਕ ਆ ਜੀ।
ਚਲੋ, ਇਹ ਆਣਾ ਸਾਰਾ ਹੈਂਡ ਦਾ ਪਿੱਟਾ ਵਰਕ, ਫੈਬਰਿਕ ਵੀ ਨਵਾਂ ਆ ਰਿਹਾ ਹੈ, ਪਿਓਰ ਸ਼ਿਮਰ।
ਹਾਂਜੀ। ਲਓ ਜੀ।
ਆ ਲਓ ਜੀ, ਪਿਓਰ ਦੀ ਬੋਟਮ ਆਣੀ ਹੈ ਇਹਦੇ ਨਾਲ ਜੀ। ਦੁਪੱਟਾ ਬੜਾ ਸ਼ਾਨਦਾਰ ਬਣਿਆ ਹੋਇਆ। ਲਓ, 2.5 ਮੀਟਰ ਦੁਪੱਟਾ ਆਣਾ।
ਠੀਕ ਆ ਜੀ।
ਇਹ ਦੁਪੱਟਾ ਆਉਣਾ ਭਾਜੀ ਇਹਦੇ ਵਿੱਚ।
ਆਹ ਦੁਪੱਟਾ ਆ ਗਿਆ ਜੀ।
ਇਸ ਤੋਂ ਇਲਾਵਾ ਆਪਣੇ ਕੋਲ ਭਾਜੀ ਜਿੱਦਾਂ ਡਰੈਸ ਮਟੀਰੀਅਲ ਹੋ ਗਿਆ, ਉਸ ਟਾਈਪ ਦਾ ਮਿਲ ਜਾਣਾ, ਡਾਈਏਬਲ ਆਈਟਮਾਂ ਮਿਲ ਜਾਣੀਆਂ ਨੇ, ਪ੍ਰਿੰਟ ਮਿਲ ਜਾਣੀਆਂ ਨੇ, ਮੰਨ ਲਓ ਕੈਂਬਰਿਕ ਆਲ ਓਵਰ ਮਿਲ ਜਾਣੀ ਹੈ, ਪ੍ਰਿੰਟ ਮੈਚਿੰਗ ਮਿਲ ਜਾਣੀ ਹੈ, ਪਿਓਰ ਮਸਲੀਨ ਮਿਲ ਜਾਣੀ ਹੈ, ਪ੍ਰਿੰਟ ਜੋਰਜੱਟ ਮਿਲ ਜਾਣੀ ਹੈ।
ਹਾਂਜੀ। ਠੀਕ ਆ ਜੀ। ਓਕੇ ਓਕੇ।
ਕਿਸੇ ਵੀ ਤਰ੍ਹਾਂ ਦਾ ਮੰਨ ਲਓ ਪਲੇਨ ਫੈਬਰਿਕ, ਸਿੰਥੈਟਿਕ ਕਾਟਨ, ਸਭ ਕੁਝ ਮਿਲ ਜਾਣਾ ਆਪਣੇ ਕੋਲ।
ਹੂੰ ਹੂੰ। ਠੀਕ ਆ ਜੀ।
ਬਾਕੀ ਮੈਂ ਤੁਹਾਨੂੰ ਡਰੈਸ ਮਟੀਰੀਅਲ ਦਿਖਾਉਣ ਲੱਗਿਆ।
ਬੋਲ। ਹਾਂਜੀ।
ਆਹ ਲਓ, ਬਾਕੀ ਇਸ ਟਾਈਪ ਦੀਆਂ ਆਈਟਮਾਂ ਮਿਲ ਜਾਣਾ ਆਪਣੇ ਕੋਲ। ਇਹ ਪ੍ਰੋਪਰ ਸਾਰਾ ਹੈਂਡ ਦਾ ਕੰਮ ਆਣਾ ਭਾਜੀ।
ਠੀਕ ਆ ਜੀ। ਓਕੇ ਵੀਰੇ।
ਤੇ ਆ ਲਓ, ਇਸ ਟਾਈਪ ਦੀ ਵਾਧੂ ਆਈਟਮ ਹੁੰਦੀ ਹੈ ਆਪਣੇ ਕੋਲ।
ਠੀਕ ਆ ਜੀ।
ਲਓ ਜੀ, ਇਹ ਡਾਈਏਬਲ ਆਈਟਮ ਹੈ,
ਲਓ ਜੀ, ਇਹ ਡਾਈ ਵੀ ਹੋ ਜੂਗਾ ਜੀ ਕਹਿੰਦਾ। ਹਾਂਜੀ।
ਇਹ ਵੀ ਪਿਓਰ ਹੈਂਡ ਦਾ ਹੀ ਕੰਮ ਹੈ ਸਾਰਾ।
ਠੀਕ ਹੈ ਵੀਰੇ।
ਇਹ ਆਣੀ ਆ ਕਰੇਬ ਦੇ ਉੱਪਰ ਜੀ। ਬਾਕੀ ਇਹ ਆ ਲੈਣਾ ਪਿਓਰ ਡੋਲਾ ਜੀ, ਆ ਲਓ 3D ਕੰਮ।
ਠੀਕ ਆ ਜੀ।
ਬਾਕੀ ਇਸ ਟਾਈਪ ਦੀਆਂ ਆਈਟਮਾਂ ਹੋਰ ਬਹੁਤ ਜ਼ਿਆਦਾ ਮਿਲ ਜਾਣਾ ਆਪਣੇ ਕੋਲ। ਤੁਸੀਂ ਵਿਜ਼ਿਟ ਕਰੋਗੇ ਨਾ, ਤੁਹਾਨੂੰ ਆਪਣੇ ਆਪ ਪਤਾ ਚੱਲ ਜਾਣਾ।
ਓਕੇ। ਹਾਂਜੀ
ਮੰਨ ਲਓ ਇੰਨਾ ਟਾਈਮ ਨਹੀਂ ਹੁੰਦਾ ਸਭ ਕੁਝ ਦਿਖਾਉਣ ਲਈ।
ਹਾਂਜੀ ਹਾਂਜੀ। ਲਓ ਜੀ, ਕਲੈਕਸ਼ਨ ਬਹੁਤ ਆ। ਬਾਕੀ ਤੁਸੀਂ ਬਾਈ ਉਹਨਾਂ ਨਾਲ ਕੰਟੈਕਟ ਕਰ ਲਿਓ, ਵਿਜ਼ਿਟ ਕਰ ਲਿਓ, ਹੈ ਨਾ। ਹਾਂਜੀ ਵੀਰੇ।
ਆ ਲਓ ਭਾਜੀ, ਇੱਕ ਇਹ ਵਾਲੇ ਮਿਲ ਜਾਣਾ, ਜਿੱਦਾਂ ਪਿਓਰ ਮਸਲੀਨ ਹੁੰਦੀ ਹੈ ਇਹ ਵਾਲੀ।
ਠੀਕ ਆ ਜੀ।
ਕੱਲਾ ਮਾਰਕੀਟ 'ਚ ਇਹਦਾ 1500 ਰੁਪਏ ਰੇਟ ਹੋਣਾ, ਤੇ ਇਹ ਵਾਲਾ ਆਪਾਂ ਤੋਂ ਤੁਹਾਨੂੰ ਮਿਲਣਾ 800 ਰੁਪਏ ਦਾ ਪੀਸ ਮਿਲਣਾ।
ਓਕੇ। ਲਓ ਜੀ, 800 ਰੁਪਏ ਦਾ।
ਵਰਕ ਹੋਇਆ ਹੋਇਆ ਤੇ ਨਾਲ ਪੂਰਾ ਸੂਟ ਦਾ ਕੱਪੜਾ ਆਉਣਾ ਜੀ।
ਠੀਕ ਆ ਵੀਰੇ।
ਇਹ ਵੱਡਾ ਵਾਰ ਹੁੰਦਾ, ਮੰਨ ਲਓ 3.5 ਮੀਟਰ ਕੱਪੜਾ ਹੁੰਦਾ, ਨਾਲ ਬਾਜ਼ੂ ਬਣੇ ਹੋਏ ਨੇ ਇਹਦੇ।
ਠੀਕ ਆ ਵੀਰੇ।
ਤੁਸੀਂ ਇਕੱਲਾ ਸੂਟ ਵੀ ਲਓਗੇ ਮੰਨ ਲਓ ਮਾਰਕੀਟ 'ਚੋਂ, ਇੱਦਾਂ ਮੰਨ ਕੇ ਚੱਲੋ, ਇਹ ਇਕੱਲੇ ਕੱਪੜਾ ਮੰਨ ਲਓ ਇਕੱਲੇ ਸੂਟ ਦਾ 1500 ਰੇਟ ਹੈ ਬਿਨਾਂ ਵਰਕ ਤੋਂ।
ਹਾਂਜੀ। ਠੀਕ ਆ ਜੀ।
ਹਾਂਜੀ, ਇਹਦੇ ਵਿੱਚ ਡਿਜ਼ਾਈਨ ਵਾਧੂ ਮਿਲ ਜਾਣੇ ਆ।
ਓਕੇ ਵੀਰੇ।
ਹਾਂਜੀ
ਲਓ ਜੀ, ਹੁਣ ਡਿਜ਼ਾਈਨ ਵੀ ਬਹੁਤ ਮਿਲ ਜਾਣਗੇ, ਹੈ ਨਾ। ਅਤੇ ਬਾਕੀ ਵੀਰੇ ਸ਼ੋਪ 'ਤੇ ਵਿਜ਼ਿਟ ਕਰ ਸਕਦੇ ਹੈ ਨਾ, ਕਲੈਕਸ਼ਨ ਤੁਸੀਂ ਸ਼ੋਪ 'ਤੇ ਆ ਕੇ, ਕਿਉਂਕਿ ਆਪਾਂ ਇੰਨੀ ਵੀਡੀਓ 'ਚ ਦਿਖਾ ਵੀ ਨਹੀਂ ਸਕਦੇ, ਕਿਉਂਕਿ ਵੀਡੀਓ ਫਿਰ ਲੰਬੀ ਹੋ ਜਾਂਦੀ ਹੈ।
ਹਾਂਜੀ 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 ਹਾਂਜੀ।
ਠੀਕ ਆ ਜੀ।
ਹਾਂ ਲੱਗੇ ਆ 600 ਰੁਪਏ ਦਾ ਸੂਟ ਆਉਣਾ, ਪਿਓਰ ਕਾਟਨ ਦਾ ਸੂਟ ਆਉਣਾ, ਸਾਰਾ ਥ੍ਰੈਡ ਦਾ ਕੰਮ ਆਉਣਾ ਦੇਖੋ।
ਓਕੇ ਵੀਰੇ।
ਤੇ ਇਹਦੇ ਮੰਨ ਲਓ ਆਹ ਦੁਪੱਟੇ ਤੇ ਕੱਟ ਵਰਕ ਬਣਿਆ ਹੋਇਆ, ਫੋਰ ਸਾਈਡ ਕੰਮ ਆਉਣਾ, ਦੁਪੱਟਾ ਆਉਣਾ ਪਿਓਰ ਮਸਲੀਨ ਦਾ।
ਠੀਕ ਆ ਜੀ। ਓਕੇ।
ਲਓ ਜੀ, ਇਹ ਵਾਲਾ ਰੇਟ ਭਾਜੀ ਕਿਤੋਂ ਨਹੀਂ ਮਿਲ ਸਕਦਾ ਕਿ 600 ਰੁਪਏ ਦਾ ਸੂਟ ਹੈ, ਖਾਲੀ ਕੱਪੜਾ ਮਿਲਣਾ 600 ਰੁਪਏ ਦਾ।
ਠੀਕ ਹੈ ਜੀ।
ਇਹਦੇ ਵਿੱਚ ਕੁਆਂਟੀਟੀ ਬਹੁਤ ਮਿਲ ਜਾਣੀ ਹੈ।
ਹਾਂਜੀ ਹਾਂਜੀ।
ਤੇ ਇੱਕ ਮੈਂ ਤੁਹਾਨੂੰ ਦਿਖਾਉਣ ਲੱਗਿਆ ਇੱਕ ਇਹ ਵਾਲਾ ਡਿਜ਼ਾਈਨ, ਇਹ ਵੀ ਤੁਹਾਨੂੰ ਇੰਨੇ 'ਚ ਹੀ ਮਿਲ ਜਾਣਾ 600 ਰੁਪਏ ਦੇ ਵਿੱਚ।
ਠੀਕ ਹੈ ਜੀ। ਹਾਂਜੀ।
ਹਲੋ ਜੀ, ਇਹ ਮਿਲ ਜਾਣੇ ਇਹਦੇ ਵਿੱਚ ਕਲਰ ਚਾਰ ਮਿਲ ਜਾਣੇ ਭਾਜੀ ਤੁਹਾਨੂੰ ਇਹਦੇ ਵਿੱਚ ਕਲਰ ਤਾਂ ਡਿਜ਼ਾਈਨ ਕੁਆਂਟੀਟੀ ਬਹੁਤ ਮਿਲ ਜਾਣੀ ਆਪਣੇ ਕੋਲੋਂ।
ਠੀਕ ਹੈ ਜੀ। ਹਾਂਜੀ।
ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣ ਲੱਗਿਆ ਬਰਬਰੀ ਜੀ, ਅੱਜ ਕੱਲ੍ਹ ਕਾਫੀ ਟ੍ਰੈਂਡ 'ਚ ਹੈ ਇਹ ਵਾਲਾ।
ਠੀਕ ਹੈ ਜੀ। ਹਾਂਜੀ। ਓਕੇ।
ਆ ਲਓ ਜੀ,
ਲਓ।
ਆ ਲਓ ਜੀ, ਇਹ ਪੂਰੇ ਫਰੰਟ 'ਚ ਬਰੀਕ ਬੁੱਟੀ ਆਉਣੀ ਹੈ, ਇਹ ਕੰਮ ਆਉਣਾ ਬਾਜ਼ੂ ਤੇ, ਤੇ ਇਦਾਂ ਹੀ ਕੰਮ ਆਉਣਾ ਇਹਦੇ ਉੱਪਰ ਬੋਟਮ ਦੇ ਉੱਪਰ, ਤੇ ਪਿਓਰ ਮਸਲੀਨ ਦੀ ਬੋਟਮ ਆਉਣੀ ਹੈ ਇਹਦੇ ਨਾਲ ਜੀ।
ਹਾਂਜੀ। ਠੀਕ। ਠੀਕ ਹੈ ਜੀ।
ਆ ਲਓ ਜੀ, ਦੁਪੱਟਾ ਵੀ ਨਾਲ ਬਰਬਰੀ ਦਾ ਆਉਣਾ ਆਹ ਵਾਲਾ।
ਠੀਕ ਹੈ ਜੀ। ਓਕੇ।
ਆ ਲਓ ਜੀ, ਤੇ ਇਹਦੇ ਵਿੱਚ ਆਪਣੇ ਕੋਲ ਮੰਨ ਲਓ ਬਰਬਰੀ ਦੇ ਵਿੱਚ ਆ ਵੀ ਡਿਜ਼ਾਈਨ ਬਰਬਰੀ ਦਾ ਆਉਣਾ, ਤੇ ਇਹ ਵਾਲਾ ਡਿਜ਼ਾਈਨ ਆਉਣਾ ਇੱਕ ਹਾਈਲਾਈਟ ਕੀਤਾ ਹੋਇਆ, ਇਹ ਵੀ ਬਰਬਰੀ ਦਾ ਆਉਣਾ, ਸਾਰਾ ਹੈਂਡ ਦਾ ਕੰਮ ਆਉਣਾ।
ਆਹ ਦੁਪੱਟਾ ਹੈਗਾ ਜੀ ਨਾਲ ਇਹਦੇ। ਹਾਂਜੀ। ਓਕੇ।
ਤੁਹਾਨੂੰ ਖੋਲ ਕੇ ਦਿਖਾਉਣਾ ਪੀਸ, ਦੇਖਿਓ ਬੜਾ ਸ਼ਾਨਦਾਰ ਬਣਿਆ ਹੋਇਆ। ਇਹ ਵੀ ਬ੍ਰਾਂਡਡ ਆਉਂਦੇ ਨੇ ਮੰਨ ਲਓ ਪੀਸ।
ਓਕੇ ਓਕੇ।
ਆ ਲਓ ਜੀ, ਇਹ ਸਾਰੀਆਂ ਵਿਸਕੋਸ ਵਾਲੀਆਂ ਕੁਆਲਿਟੀਆਂ ਆਉਣਗੀਆਂ। ਆਹ ਦੇਖੋ ਪੀਸ, ਕੰਮ ਦੇਖੋ ਭਾਜੀ,
ਲਓ ਜੀ।
ਆਹ ਲਓ, ਬੋਟਮ ਆਉਣੀ ਆ ਪਿਓਰ ਮਸਲੀਨ ਦੀ ਤੇ ਦੁਪੱਟਾ ਵੀ ਇਹਦੇ ਨਾਲ ਪ੍ਰਿੰਟ ਆਣਾ ਬਰਬਰੀ ਦਾ, 2.5 ਮੀਟਰ ਦੁਪੱਟਾ।
ਹਾਂਜੀ।
ਆਹ ਦੇਖੋ, ਚੱਦਰ ਵਰਗਾ ਦੁਪੱਟਾ ਆਉਣਾ, ਬੜਾ ਲੰਬਾ ਚੌੜਾ। ਤੇ ਇਹਦੇ ਵਿੱਚ ਇਹ ਮਿਲ ਜਾਣੇ ਆ ਕਲਰ।
ਹਾਂਜੀ।
ਇਸ ਟਾਈਪ ਦੀ ਕਲੈਕਸ਼ਨ ਘੱਟੋ ਘੱਟ ਆਪਣੇ ਕੋਲ ਭਾਜੀ 10-15 ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ ਵੀ।
ਠੀਕ ਆ ਵੀਰੇ।
ਤੇ ਇੱਕ ਇਹ ਮਿਲ ਜਾਣਾ ਬਰਬਰੀ, ਇਹ ਲੇਸ ਵਾਲਾ ਮਾਲ ਹੈ, ਇਹ ਵੀ ਕਾਫੀ ਟ੍ਰੈਂਡੀ ਆਈਟਮ ਹੈ ਇਹ ਵਾਲੀ।
ਹਾਂਜੀ।
ਆ ਲਓ ਜੀ, ਤੇ ਇਹ ਸਲਵਾਰ ਤੇ ਕੰਮ ਆਉਂਦੇ ਨੇ, ਨਾਲ ਦੁਪੱਟਾ ਆਊਗਾ ਪ੍ਰਿੰਟ।
ਲਓ ਜੀ।
ਤੇ ਇੱਕ ਇਹ ਮਿਲ ਜਾਣਾ ਬਰਬਰੀ ਦਾ, ਇਹ ਬੂਮੇਡ ਦਾ ਆਣਾ ਪੀਸ, ਇਹ ਵੀ ਬਹੁਤ ਸੋਹਣੀ ਆਈਟਮ ਬਣੀ ਹੋਈ ਹੈ।
ਹਾਂਜੀ। ਠੀਕ ਆ ਜੀ।
ਇਸ ਤੋਂ ਇਲਾਵਾ ਭਾਜੀ ਇਦਾਂ ਦੇ ਕੰਮ ਆਉਂਦੇ ਨੇ, ਇੱਕ
ਠੀਕ ਆ ਜੀ। ਹਾਂਜੀ।
ਕੋਟਨ ਦੇ ਉੱਪਰ ਵਰਕ ਆਣੇ ਇਹ। ਆ ਲਓ ਜੀ, 100% ਕਾਟਨ ਆਣੀ ਹੈ, ਬੜੀ ਵਧੀਆ ਵਾਲੀ।
ਠੀਕ ਆ ਜੀ। ਓਕੇ।
ਤੇ ਇਹਦੇ ਉੱਪਰ ਵਿੱਚ ਹਾਈਲਾਈਟ ਕੀਤਾ ਹੋਇਆ ਕੰਮ ਆਣਾ, ਬੋਟਮ ਆਣੀ ਆ ਪਲੇਨ। ਕੰਮ ਦੇਖੋ ਕਿੰਨਾ ਸੋਹਣਾ ਹੋਇਆ, ਮਸਲੀਨ ਦਾ ਦੁਪੱਟਾ ਆਣਾ।
ਲਓ ਜੀ। ਹੂੰ।
ਆ ਲਓ ਜੀ, ਇਸ ਤੋਂ ਇਲਾਵਾ ਭਾਜੀ ਇਹਦੇ ਵਿੱਚ ਆਹ ਵਾਲੇ ਮਿਲ ਜਾਣੇ ਇਸ ਟਾਈਪ ਦੇ।
ਠੀਕ ਆ ਜੀ।
ਤੇ ਇਹ ਸਾਰੇ ਕੋਟਨ ਤੇ ਪੇਂਟ ਹੋਇਆ ਹੋਇਆ, ਮਸਲੀਨ ਦਾ ਦੁਪੱਟਾ ਆਣਾ ਨਾਲ।
ਓਕੇ। ਠੀਕ ਆ ਜੀ।
ਆ ਲਓ ਜੀ,
ਲਓ ਜੀ।
ਆ ਲਓ ਜੀ, ਆ ਲਓ ਜੀ।
ਕਲੈਕਸ਼ਨ ਬਹੁਤ ਆ ਜੀ, ਮਤਲਬ ਕਿ ਤੁਸੀਂ ਵਿਜ਼ਿਟ ਕਰੋ ਬਾਈ ਉਹਨਾਂ ਕੋਲੇ।
ਹਾਂਜੀ ਹਾਂਜੀ ਹਾਂਜੀ, ਮੰਨ ਲਓ ਆਪਾਂ ਭਾਜੀ, ਮੰਨ ਲਓ ਇੰਨੀ ਕਲੈਕਸ਼ਨ ਆਪਣੇ ਕੋਲ 2 ਦਿਨ ਲਗਾਤਾਰ ਆਪਾਂ ਦਿਖਾ ਸਕਦੇ ਹਾਂ ਜੀ।
ਹਾਂਜੀ ਹਾਂਜੀ।
ਲਓ ਜੀ,
ਲਓ ਜੀ।
ਆ ਲਓ ਜੀ,
ਲਓ ਜੀ।
ਇੱਕ ਤੋਂ ਇੱਕ ਸੂਟ ਮਿਲ ਜਾਣਾ ਭਾਜੀ।
ਠੀਕ ਆ ਜੀ।
ਆ ਲਓ ਜੀ, ਲਾਈਟ ਡਾਰਕ ਜਿੱਦਾਂ ਦਾ ਮਰਜ਼ੀ ਲੈ ਲਓ, ਹਰ ਤਰ੍ਹਾਂ ਦਾ ਮਿਲ ਜਾਣਾ।
ਲਓ ਜੀ। ਠੀਕ ਆ ਜੀ।
ਸਿੰਥੈਟਿਕ ਲੈ ਲਓ, ਕੋਟਨ ਲੈ ਲਓ, ਪਾਰਟੀ ਵੇਅਰ ਲੈ ਲਓ, ਬਰਬਰੀ ਲੈ ਲਓ, ਪਿਓਰ ਕਰੇਬ ਲੈ ਲਓ, ਔਰਗੈਂਜ਼ਾ ਲੈ ਲਓ, ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਆਪਣੇ ਕੋਲੋਂ।
ਹਾਂਜੀ ਹਾਂਜੀ। ਠੀਕ ਆ ਜੀ।
ਤੇ ਇੱਕ ਇਹ ਵਾਲਾ ਅੱਜ ਕੱਲ੍ਹ ਕਾਫੀ ਟ੍ਰੈਂਡੀ ਆਈਟਮ ਚੱਲ ਰਹੀ ਹੈ ਇਹ ਵਾਲੀ। ਆ ਲਓ ਜੀ, ਇਹ ਮਸਲੀਨ ਤੇ ਆਣਾ,
ਓਕੇ।
ਲੇਸ ਵਰਕ ਨਾਲ ਮਸਲੀਨ ਦੁਪੱਟਾ।
ਠੀਕ ਆ ਜੀ।
ਆ ਲਓ ਜੀ, ਜੋ ਮੈਂ ਤੁਹਾਨੂੰ ਹੁਣ ਦਿਖਾਉਣ ਲੱਗੇ ਨਾ ਜੀ, ਪਿਓਰ ਹੈਂਡ ਦੇ ਕੰਮ ਆਣੇ ਨੇ, ਪੂਰਾ ਦਬਕੇ ਦਾ ਕੰਮ ਆਣਾ, ਪੂਰੇ ਫਰੰਟ ਤੇ ਕੰਮ ਆਣਾ, ਇਦਾਂ ਹੀ ਕੰਮ ਬਾਜ਼ੂ ਤੇ ਆਣਾ।
ਲਓ ਜੀ, ਇਹ ਹੈਂਡ ਵਰਕ। ਠੀਕ ਆ ਵੀਰੇ।
ਤੇ ਇਹ ਵਾਲੀ ਆਣੀ ਹੈ ਪਿਓਰ ਖੀਨ ਖਾਬ ਦੀ ਸਲਵਾਰ, ਤੇ ਸਲਵਾਰ ਤੇ ਵੀ ਇਦਾਂ ਕੰਮ ਬਣਿਆ ਹੋਊਗਾ, ਸਾਰਾ ਹੈਂਡ ਦਾ ਕੰਮ ਆਣਾ, ਪਿਓਰ ਔਰਗੈਂਜ਼ਾ ਆਣਾ ਜੀ।
ਓਕੇ। ਠੀਕ ਆ ਜੀ। ਓਕੇ।
ਪ੍ਰਾਈਜ਼ ਭਾਜੀ ਆਪਣਾ ਪੂਰੇ ਮੰਨ ਲਓ ਪੰਜਾਬ ਤੇ ਮੋਹਾਲੀ ਨਾਲੋਂ ਘੱਟ ਰੇਟਾਂ ਤੇ ਆਉਣਾ। ਆ ਲਓ ਜੀ,
ਓਕੇ ਵੀਰੇ। ਲਓ ਜੀ, ਹੈਂਡ ਵਰਕ ਦੇ ਆ ਗਏ ਸਾਰੇ, ਹਨਾ।
ਜਿਹੜੇ ਭਾਜੀ ਇਹ ਮੰਨ ਲਓ ਮਾਰਕੀਟ 'ਚ 6-6 7-7 ਹਜ਼ਾਰ ਰੁਪਏ ਦੇ ਸੂਟ ਵਿਕਦੇ ਨੇ ਇਹ ਵਾਲੇ, 3000 3500 'ਚ ਇਦਾਂ ਦੇ ਵਾਧੂ ਵੈਰਾਈਟੀ ਮਿਲ ਜਾਣੀ ਆਪਣੇ ਕੋਲੋਂ।
ਹਾਂਜੀ ਹਾਂਜੀ। ਠੀਕ ਹੈ ਜੀ।
ਆ ਲਓ ਜੀ, ਇਹ ਵੀ ਪਿਓਰ ਔਰਗੈਂਜ਼ਾ ਆਣਾ।
ਲਓ ਜੀ। ਇਹ ਵੀ ਹੈਂਡ ਵਰਕ ਆ ਗਿਆ ਜੀ।
ਤੇ ਹਾਂਜੀ ਹਾਂਜੀ, ਤੇ ਇਹ ਖੀਨ ਖਾਬ ਦਾ ਉੱਪਰ ਪੇਚ ਲੱਗਿਆ ਹੋਇਆ ਸਾਰਾ, ਤੇ ਇਦਾਂ ਹੀ ਖੀਨ ਖਾਬ ਦੀ ਸਲਵਾਰ ਆਣੀ ਆ ਵਾਲੀ।
ਓਕੇ। ਲਓ ਜੀ।
ਆ ਲਓ ਜੀ, ਬੋਟਮ ਤੇ ਵੀ ਕੰਮ ਆਣਾ ਨਾਲ, ਤੇ ਦੁਪੱਟਾ ਬੜਾ ਸੋਹਣਾ ਬਣਿਆ ਹੋਇਆ, ਸਿਮਰ ਦਾ ਦੁਪੱਟਾ ਬਣਿਆ ਹੋਇਆ ਨਾਲ।
ਠੀਕ ਹੈ ਜੀ। ਓਕੇ। ਹਾਂਜੀ।
ਆ ਲਓ ਜੀ, ਲਓ ਜੀ, ਸੂਟ ਭਾਜੀ ਇੱਕ ਤੋਂ ਇੱਕ ਮਿਲਣਾ ਆਪਣੇ ਕੋਲ, ਰੇਟ ਬਿਲਕੁਲ ਰੀਜ਼ਨੇਬਲ।
ਲਓ ਜੀ, ਸਿਮਰ ਦਾ ਦੁਪੱਟਾ। ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਹੈ ਨਾ ਜੀ।
ਆਹ ਦੇਖੋ, ਤੁਹਾਨੂੰ ਸੂਟ ਦਿਖਾਉਣ ਲੱਗਿਆ, ਕੰਮ ਦੇਖਿਓ।
ਹਾਂਜੀ।
ਘੱਟੋ ਘੱਟ ਭਾਜੀ ਤੁਸੀਂ ਇਹਦਾ ਕੰਮ ਕਰਾਓਗੇ ਨਾ, 20,000 ਰੁਪਏ ਦਾ ਕੰਮ ਹੋਣਾ ਇਕੱਲੇ ਸੂਟ ਦਾ, ਜਿੱਦਾਂ ਦਾ ਇਹ ਕੰਮ ਹੋਇਆ ਆ।
ਠੀਕ ਹੈ ਜੀ।
ਪਤਾ ਕਰ ਲਿਓ ਇੱਕ ਵਾਰ ਕਾਰੀਗਰ ਕੋਲੋਂ। ਆਹ ਦੇਖੋ, ਪੂਰਾ ਫਰੰਟ ਬਣਿਆ ਹੋਇਆ ਤੇ ਇਹ ਬਾਜ਼ੂ ਬਣੇ ਹੋਏ ਨੇ।
ਲਓ ਜੀ। ਹਾਂਜੀ।
ਦੁਪੱਟਾ ਦੇਖਿਓ ਇੱਕ ਵਾਰ। ਆਹ ਲਓ ਜੀ, ਦੇਖਣ ਦਾ ਵੀ ਰੂਹ ਖੁਸ਼ ਹੋ ਜਾਣੀ ਆ ਭਾਜੀ ਵੀ ਕੰਮ ਕੀ ਹੁੰਦਾ ਏ। ਆਹ ਲਓ ਕੰਮ ਦੇਖੋ।
ਲਓ ਜੀ, ਦੁਪੱਟਾ ਵੀ ਪੂਰਾ ਹੈਵੀ ਹੈ ਨਾ ਜੀ।
ਹਾਂਜੀ ਹਾਂਜੀ, ਕੰਮ ਬੜਾ ਫਾਈਨ ਹੋਇਆ ਸਾਰਾ। ਆਹ ਲਓ ਜੀ, ਸਾਰਾ ਦਬਕਾ, ਨਲਕੀ, ਸਟੋਨ, ਮੰਨ ਲਓ ਕੋਈ ਵੀ ਕੰਮ ਇਹਦੇ ਵਿੱਚ ਛੱਡਿਆ ਨਹੀਂ ਹੋਇਆ ਹੈਗਾ, ਕਾਰੀਗਰ ਨੇ ਪੂਰਾ ਦਿਲ ਲਾ ਕੇ ਕੰਮ ਕੀਤਾ ਹੋਇਆ।
ਹਾਂਜੀ, ਸਹੀ ਗੱਲ ਆ ਜੀ। ਠੀਕ ਆ ਵੀਰੇ।
ਆਹ ਲਓ ਜੀ, ਇੱਕ ਆਹ ਦੇਖੋ ਭਾਜੀ, ਇਹ ਵੀ ਸਾਰਾ ਕੰਮ ਆਣਾ ਦਬਕੇ ਦਾ ਕੰਮ ਜੀ।
ਹਾਂਜੀ।
ਆਹ ਲਓ, ਇੱਕ ਤੋਂ ਇੱਕ ਬ੍ਰਾਈਡਲ ਸੂਟ ਮਿਲ ਜਾਣਾ ਭਾਜੀ ਆਪਣੇ ਕੋਲੋਂ।
ਠੀਕ ਆ ਜੀ।
ਲਓ ਜੀ, ਇਹ ਸਾਰੇ ਦਬਕੇ ਦੇ ਕੰਮ ਹੈ।
ਲਓ।
ਆਹ ਲਓ, ਇੱਕ ਤੁਹਾਨੂੰ ਕੰਮ ਹੋਰ ਦਿਖਾਉਣ ਲੱਗਿਆ, ਥੋੜੀ ਨਿਗਾਹ ਕਰਾਉਣ ਲੱਗਿਆ।
ਹਾਂਜੀ।
ਮਾਰਕੀਟ 'ਚ ਕੰਮ ਭਾਜੀ ਦੇਖਣ ਨੂੰ ਨਹੀਂ ਮਿਲਦੇ ਹੈਗੇ ਇਹ ਵਾਲੇ ਕੰਮ।
ਓਕੇ।
ਆਹ ਦੇਖਿਓ ਕੰਮ, ਇਹ ਸਾਰਾ ਨਲਕੀ ਵਰਕ ਹੁੰਦਾ ਇਹ ਵਾਲਾ। ਆਹ ਜਿਹੜਾ ਵਾਈਟ ਲੱਗੀ ਹੋਈ ਆ, ਸਾਰੀ ਇਹ ਨਲਕੀ ਲੱਗੀ ਹੋਈ ਆ ਆਹ ਵਾਲੀ।
ਠੀਕ ਆ ਜੀ।
ਆਹ ਦੇਖੋ ਕੰਮ ਕਿੱਡਾ ਸ਼ਾਨਦਾਰ ਕੰਮ ਹੈ।
ਓਕੇ।
ਹਰ ਕਾਰੀਗਰ ਦੇ ਵੱਸ ਦਾ ਕੰਮ ਨਹੀਂ ਹੈਗਾ ਭਾਜੀ ਇਹ ਵਾਲਾ। ਜਿਹੜੇ ਬੜੇ ਵਧੀਆ ਕਾਰੀਗਰ ਨੇ, ਉਹੀਓ ਕੰਮ ਕਰ ਪਾਉਂਦੇ ਆ ਇਹ।
ਹਾਂਜੀ ਹਾਂਜੀ।
ਆਹ ਲਓ ਜੀ, ਸ਼ਿਮਰ ਦਾ ਹੀ ਦੁਪੱਟਾ ਆਉਣਾ ਨਾਲ।
ਲਓ। ਠੀਕ ਹੈ। ਬਾਕੀ ਕਲੈਕਸ਼ਨ ਬਾਈ ਉਹਨਾਂ ਕੋਲ ਬਹੁਤ ਆ ਨਾ, ਤੁਸੀਂ ਸ਼ੌਪ 'ਤੇ ਵਿਜ਼ਿਟ ਕਰ ਲਿਓ।
ਭਾਜੀ ਜਿਹੜਾ ਆਊਗਾ ਇੱਕ ਵਾਰ ਮੰਨ ਲਓ ਖੁਸ਼ ਹੋ ਕੇ ਜਾਊ ਆਪਣੇ ਕੋਲ।
ਹਾਂਜੀ ਹਾਂਜੀ।
ਆਹ ਲਓ ਜੀ, ਕੰਮ ਦੇਖੋ ਸਾਰੇ।
ਲਓ ਜੀ। ਠੀਕ ਆ।
ਮਾਰਕੀਟ 'ਚ ਭਾਜੀ ਤੁਸੀਂ ਇਹ ਸੂਟ ਘੱਟੋ ਘੱਟ 7-7 8-8 ਹਜ਼ਾਰ ਰੁਪਏ ਦੇ ਸੂਟ ਹੈ। ਸਿਰਫ ਆਪਣੇ ਕੋਲ ਇਹ ਮੰਨ ਲਓ 4500 5000 ਰੁਪਏ ਦੇ ਸੂਟ ਮਿਲ ਜਾਣੇ, ਇੰਨੇ ਹੈਵੀ ਸੂਟ।
ਠੀਕ ਆ ਜੀ। ਲਓ ਵੀ ਦੁਪੱਟੇ ਪੂਰੇ ਖੁੱਲ੍ਹੇ ਡੁੱਲੇ ਨਾਲ ਹੈ ਨਾ ਜੀ।
ਆਹ ਲਓ ਜੀ, ਆਹ ਦੁਪੱਟਾ ਨਾਲ। ਹਾਂਜੀ, 2.5 ਮੀਟਰ ਦੁਪੱਟੇ ਆਣੇ ਆ ਸਾਰੇ, ਵਿਸਕੋਸ ਵਾਲੀ ਕੁਆਲਿਟੀ ਲੱਗੀ ਹੋਈ ਆ, ਕੋਈ ਸੈਮੀ ਨਹੀਂ ਹੈਗੀ, ਪਿਓਰ ਵਾਲੀ ਕੁਆਲਿਟੀ ਲੱਗੀ ਹੋਈ ਨੇ ਸਾਰੀਆਂ ਇਹ ਵਾਲੀਆਂ।
ਓਕੇ ਓਕੇ। ਬਾਕੀ ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ ਨਾ ਕਿੰਨੀ ਆ।
ਕੱਲਾ ਕੰਮ ਆਉਣਾ ਭਾਜੀ 8-10 ਹਜ਼ਾਰ ਰੁਪਏ ਦਾ ਇਹ ਵਾਲਾ, ਜਿੱਦਾਂ ਦੇ ਕੰਮ ਹੋਏ ਨੇ ਇਹ ਵਾਲੇ।
ਹਾਂਜੀ ਹਾਂਜੀ। ਠੀਕ ਹੈ ਜੀ।
ਮੰਨ ਲਓ ਚਾਲੂ ਕੰਮ ਨਹੀਂ ਹੈਗੇ ਸਾਰੇ ਇਹ ਵਾਲੇ, ਬਰੀਕੀ ਕੰਮ ਨੇ ਸਾਰੇ, ਸਾਫ ਸੁਥਰੇ ਕੰਮ ਨੇ।
ਹਾਂਜੀ ਹਾਂਜੀ। ਲਓ ਜੀ। ਠੀਕ ਹੈ ਜੀ। ਤੇ ਵੀ ਐਡਰੈਸ ਕੀ ਰਹਿ ਜਾਂਦਾ ਆਪਣਾ ਪ੍ਰੋਪਰ?
ਐਡਰੈਸ ਭਾਜੀ ਆਪਣਾ ਇਹ ਵਾਲਾ ਨਾ, ਜਿੱਦਾਂ ਏਅਰਪੋਰਟ ਰੋਡ ਤੇ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਪੈਂਦਾ ਤੇ ਨਾਲ ਆਪਣੇ ਪੈਂਦਾ ਮੰਨ ਲਓ ਨੀਅਰ ਹੋਮਲੈਂਡ ਪੈਂਦਾ।
ਠੀਕ ਹੈ ਜੀ। ਠੀਕ ਹੈ ਵੀਰੇ।
ਉਹਦੇ ਮੰਨ ਲਓ ਇਹ ਗੁਰਦੁਆਰਾ ਦਾ ਬੈਕ ਸਾਈਡ ਮਾਰਕੀਟ ਪੈਂਦੀ ਹੈ, ਉਹਦੇ ਵਿੱਚ ਆਪਣੀ ਸ਼ਾਪ ਹੈ ਫੈਸ਼ਨਿਸਟਾ ਤੇ ਨੀਅਰ ਆਪਣੇ ਹੋਂਡਾ ਏਜੰਸੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਲਓ ਜੀ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮੋਹਾਲੀ ਦੀ ਕਲੈਕਸ਼ਨ ਦਿਖਾਈ ਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।